ਆ ਸਾਰੇ ਪਟਿਆਲਵੀਜ਼ ਨੂੰ ਸਸ਼ਕਾਲ ਜਿਵੇਂ ਕਿ ਇਹ মিডিਆ ਹੀ ਚਾਹ ਰਹਾ ਤੇ ਲੋਕਾਂ ਦੀ ਵੀ ਕੁਐਰੀ ਆ ਰਹੀ ਹੈਗੀ ਕਿ ਜਿਹੜੀ ਮੌਕ ਡ੍ਰਿਲ ਹੋਣਾ ਲਈ ਹੈ ਬਲੈਕਆਊਟ ਹੋਣਾ ਲੈ ਉਹਦੇ ਵਿੱਚ ਕੀ ਹੋਣਾ ਹੈਗਾ ਤਾਂ ਮੇਰੀ ਸਾਰਿਆਂ ਨੂੰ ਇਸ ਮੈਸੇਜ ਤੇ ਰਾਈ ਇਹ ਸੂਚਨਾ ਦੇਣ ਦਾ ਫਰਜ਼ ਬੰਦਾ ਹੈਗਾ ਕਿ ਕਿਸੇ ਵੀ ਪੈਨਿਕ ਦੀ ਕਿਸੇ ਤਰੀਕੇ ਦੀ ਲੋੜ ਨਹੀਂ ਹੈਗੀ ਜਿਵੇਂ ਕਿ ਪਹਿਲਾਂ ਸਿਵਲ ਡਿਫੈਂਸ ਲਾਈਨਿੰਗ ਚੱਲਦੀ ਹੁੰਦੀ ਸੀਗੀ ਇਹੋ ਜਿਹੇ ਮੌਕ ਡ੍ਰਿਲਸ ਵੀ ਹੁੰਦੀਆਂ ਰਹੀਆਂ ਹੈਗੀਆਂ ਤਾਂ ਉਸੇ ਦੀ ਲਗਾਤਾਰਤਾ ਇਹ ਚੁਣਸੀ ਫੇਰ ਇਸ ਨੂੰ ਇੱਕ ਵਾਰ ਹੀ ਰਿਵਾਈਵ ਕਰ ਰਹੇ ਹਾਂ ਤਾ ਜਿਵੇਂ ਕਿ ਦੇਖਿਆ ਵੀ ਹੋਣਾ ਕਿ ਬਾਰਡਰ ਡਿਸਟ੍ਰਿਕਟ ਸੱਚ ਹੋ ਕੇ ਵੀ ਹਟੀ ਹੈ ਤਾਂ देयर इज ਨਾਥਿੰਗ ਟੂ ਪੈਨਿਕ ਪਹਿਲੀ ਚੀਜ਼ ਤੇ ਦੂਜੀ ਜੀ ਜਸਟ ਏ ਪ੍ਰਿਪੇਅਰਡਨੈਸ ਹੁੰਦੀ ਹੈ ਥੋੜੀ ਜਿਹੀ ਅਵੇਅਰਨੈਸ ਦੀ ਕੋਸ਼ਿਸ਼ ਹੁੰਦੀ ਹੈਗੀ ਕਿ ਜੇਕਰ ਕੁਝ ਕਦੇ ਹੁੰਦਾ ਹੈ ਤਾਂ ਹਾਊ ਟੂ ਰਿਐਕਟ ਟੂ ਦੈਟ ਸਿਚੁਏਸ਼ਨ ਤਾਂ ਇਹਦੇ ਵਿੱਚ ਜਿਹੜੇ ਸਾਇਰਨਸ ਹੁੰਦੇ ਹੈਗੇ ਉਹਨਾਂ ਦੀ ਅਸੀਂ ਟੈਸਟਿੰਗ ਵੀ ਕਰਾਂਗੇ ਤੇ ਕੱਲ ਨੂੰ ਇੱਕ ਛੋਟੀ ਜਿਹੀ ਡ੍ਰਿਲ ਅਸੀਂ ਕਰੀਬਨ 4 ਵਜੇ ਕਰਾਂਗੇ ਜਿਹਦੇ ਵਿੱਚ ਜਸਟ ਇਹਦਾ ਫਾਰਮੈਲਿਟੀ ਇਹ ਹੁੰਦੀ ਹੈ ਜਿੱਦਾਂ ਕਿ ਆਪਾਂ ਫਲਡ ਪ੍ਰੋਟੈਕਸ਼ਨ ਜਾਂ ਕਿਸੇ ਤਰੀਕੇ ਦੇ ਕਰਦੇ ਆ ਕਿ ਐਨਡੀਆਰਐਫ ਐਸਡੀਆਰਐਫ ਦੇ ਨਾਲ ਤਾਂ ਜੇ ਫਰਜ਼ ਕਰੋ ਕਿ ਕੋਈ ਐਡਵਰਸਿਟੀ ਹੁੰਦੀ ਹੈ ਤਾਂ ਉਹਦੇ ਵਿੱਚ ਮੈਡੀਕਲ ਫਾਇਰ ਫਾਈਟਿੰਗ ਹੋ ਗਈ ਆਪਣੀ ਪੁਲਿਸ ਲਾਈਜ਼ਨਿੰਗ ਹੋ ਗਈ ਬਾਕੀ ਸਾਰੀ ਸਿਵਲ ਡਿਫੈਂਸ ਲਾਈਜ਼ਨਿੰਗ ਹੋ ਗਈ ਕਿ ਕਿੱਦਾਂ ਆਪਾਂ ਰਿਐਕਟ ਕਰਨਾ ਹੈਗਾ ਉਹਦੇ ਬਾਰੇ ਹੈਗੀ ਤਾਂ ਇਟਸ ਜਸਟ ਅ ਡਰਿਲ ਨਥਿੰਗ ਮੋਰ ਔਰ ਜਿਹੜਾ ਬਲੈਕਆਊਟ ਦੀ ਗੱਲ ਹੈਗੀ ਅਸੀਂ ਕੋਸ਼ਿਸ਼ ਕਰਾਂਗੇ ਕਿ ਲਿਮਟਿਡ ਏਰੀਆਇਚ ਇਹਨੂੰ ਕਰਕੇ ਲੋਕਾਂ ਨੂੰ ਸੈਂਸਟਾਈਜ਼ ਕੀਤਾ ਜਾ ਸਕਣ ਕਿ ਸਾਇਰਨਸ ਦੀ ਕਿੱਦਾਂ ਦੀ ਆਵਾਜ਼ ਹੁੰਦੀ ਹੈ ਵਾਟ ਪ੍ਰੀਕੌਸ਼ਨਸ ਨੀਡ ਟੂ ਬੀ ਟੇਕਨ ਤੇ ਅਸੀਂ ਵੀਡੀਓ ਵੀ ਜਾਰੀ ਕਰਦਾਂਗੇ ਤਾਂ ਕਿ ਸਾਰਿਆਂ ਨੂੰ ਇਹਦੇ ਬਾਰੇ ਅਵੇਅਰਨੈਸ ਵੀ ਹੋਣ ਤੇ ਕਿਸੇ ਨੂੰ ਕਿਸੇ ਤਰੀਕੇ ਦੀ ਪੈਨਿਕ ਦੀ ਲੋੜ ਨਹੀਂ ਹੈਗੀ ਤੇ ਕੋਈ ਵੀ ਹੋਰ ਇਨਫਾਰਮੇਸ਼ਨ ਜਾਂ ਕੋਈ ਦਾਦੀ ਮਿਸ ਇਨਫਾਰਮੇਸ਼ਨ ਜਾਂ ਕਿਸੇ سوشل میڈیا ਤੇ ਰਾਈ ਚੱਲ ਰਹੀ ਹੈ ਤਾਂ ਉਹਨਾਂ ਤੇ ਯਕੀਨ ਨਾ ਕੀਤਾ ਜਾਵੇ ਜੋ ਵੀ ਕੁਝ ਹੋਊਗਾ ਅਸੀਂ ਫਰਸਟ ਹੈਂਡ ਤੁਹਾਡੇ ਨਾਲ ਸਾਂਝਾ ਕਰਾਂਗੇ ਤੇ ਇੱਕ ਅਵੇਰਨੈਸ ਡ੍ਰਿਲ ਹੈਗੀ ਤੇ ਮੈਨੂੰ ਲੱਗਦਾ ਹੈਗਾ ਕਿ ਸਾਰਿਆਂ ਨੂੰ ਪਤਾ ਵੀ ਹੋਣਾ ਚਾਹੀਦਾ ਪਹਿਲੇ ਹੁੰਦੀ ਆ ਰਹੀ ਹੈਗੀ ਉਸੇ ਦੀ ਲਗਾਤਾਰ